Sidhu moose wala ਬਾਈ ਦੇ ਜਾਣ ਤੋਂ ਬਾਅਦ ਪਹਿਲੀ ਵਾਰ ਲੋਹੜੀ ਵਾਲੇ ਦਿਨ ਹੋਇਆ ਹਵੇਲੀ ਵਿੱਚ ਜਸ਼ਨ। ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਮਨਾਈ ਗਈ ਲੋਹੜੀ। ਇਸ ਮੌਕੇ ਮਾਤਾ ਚਰਨ ਕੌਰ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਹੋ ਗਏ ਭਾਵੁਕ, ਪਰ ਦੂਜੇ ਪਾਸੇ ਉਹ ਪ੍ਰਮਾਤਮਾ ਦਾ ਸ਼ੁਕਰੀਆ ਵੀ ਕਰਦੇ ਨੇ ਕਿ ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲੇ ਨੂੰ ਉਹਨਾਂ ਦੀ ਝੋਲੀ ਪਾ ਦਿੱਤਾ। ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਬਾਈ ਅੱਜ ਹੈ ਲੋਹੜੀ ਦਾ ਤਿਉਹਾਰ ਤੇ ਲੋਹੜੀ ਵਾਲੇ ਦਿਨ ਹਰ ਕੋਈ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੇ ਵਿੱਚ, ਆਪਣੇ ਘਰ ਦੇ ਵਿੱਚ ਲੋਹੜੀ ਮਨਾਉਂਦਾ ਹੈ। ਪਰ ਬੜਾ ਚਿਰ ਹੋ ਗਿਆ ਸੀ ਬਾਈ ਸਿੱਧੂ ਮੂਸੇਵਾਲੇ ਨੇ ਜਿਹੜੀ ਹਵੇਲੀ ਬੜੇ ਚਾਵਾਂ ਨਾਲ ਬਣਾਈ ਸੀ, ਉਸ ਹਵੇਲੀ ਦੇ ਵਿੱਚ ਲੋਹੜੀ ਨਹੀਂ ਮਨਾਈ ਗਈ, ਕਈ ਸਾਲ ਹੋ ਗਏ। ਪਰ ਇਸ ਵਾਰ ਸਿੱਧੂ ਮੂਸੇਵਾਲੇ ਦੀ ਵਾਪਸੀ ਹੋਈ ਹੈ। ਸਿੱਧੂ ਮੂਸੇਵਾਲਾ ਨਿੱਕੇ ਪੈਰੀ ਵਾਪਸ ਆਇਆ, ਛੋਟੇ ਸਿੱਧੂ ਦੀ ਵਾਪਸੀ ਹੋ ਗਈ ਹੈ। ਅੱਜ ਛੋਟੇ ਸਿੱਧੂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਮਾਤਾ ਚਰਨ ਕੌਰ ਭਾਵੁਕ ਵੀ ਦਿਸੇ, ਕਿਉਂਕਿ ਉਹਨਾਂ ਨੂੰ ਦੁੱਖ ਹੈ ਆਪਣੇ ਸ਼ੇਰ ਵਰਗੇ ਪੁੱਤ ਦੇ ਜਾਣ ਦਾ ਅਤੇ ਉਹਨਾਂ ਨੇ ਇੱਕ ਵਾਰ ਫੇਰ ਤੋਂ ਜ਼ੀਰੋ ਤੋਂ ਸ਼ੁਰੂਆਤ ਕੀਤੀ ਹੈ ਅਤੇ ਉਹਨਾਂ ਨੂੰ ਖੁਸ਼ੀ ਵੀ ਹੈ ਛੋਟੇ ਸਿੱਧੂ ਦੇ ਆਉਣ ਦੀ। ਦੋਸਤੋ, ਇਸ ਮੌਕੇ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਦੇ ਘਰ ਜਾਣੀ ਕਿ ਹਵੇਲੀ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਗੁਆਂਢੀ ਵੀ ਸੀ ਜਿਨ੍ਹਾਂ ਨੇ ਜਸ਼ਨ ਮਨਾਇਆ। ਤਾਂ ਮਿੱਤਰੋ, ਆਓ ਦੇਖਦੇ ਹਾਂ ਕਿ ਆਖਰ ਕਿਸ ਤਰ੍ਹਾਂ ਦੀਆਂ ਤਸਵੀਰਾਂ ਮੂਸੇ ਪਿੰਡ ਤੋਂ ਆ ਰਹੀਆਂ ਨੇ।
ਲਓ ਪਿੱਛੇ ਪਿੱਛੇ।
ਇੰਨਾ ਵਧੀਆ ਆਪਣਾ ਜਵਾਕ ਆਪਣਾ।
ਆ ਗਏ ਮੰਮੀ।
ਰਾਜੇ ਅਸੀਂ ਹੁਣ ਕਹਿਣ ਯੋਗ ਤਾਂ ਸਾਡੇ ਕੋਲ ਕੁਛ ਹੈ ਹੀ ਨਹੀਂ। ਜਿਹੜੀ ਚੀਜ਼ ਅਸੀਂ ਗਵਾਈ ਹੈ ਨਾ, ਉਹ ਚਲੋ ਪ੍ਰਮਾਤਮਾ ਨੇ ਫੇਰ ਹੀ ਸਾਨੂੰ ਛੋਟੇ ਰੂਪ 'ਚ ਵਾਪਸ ਕਰਤੀ, ਠੀਕ ਹੈ। ਪਰ ਇਹ ਜਿਹੜੀ ਅੱਜ ਖੁਸ਼ੀ ਹੈ, ਇਹ ਵੀ ਬਹੁਤ ਖੁਸ਼ੀ ਹੈ। ਜਿਹੜਾ ਗਮ ਹੈ ਦੇਖੋ, ਉਹ ਤਾਂ ਅਸੀਂ ਭੁਲਾ ਨਹੀਂ ਸਕਦੇ, ਠੀਕ ਹੈ। ਪਰ ਜਿਹੜੀ ਅੱਜ ਸਾਨੂੰ ਪ੍ਰਮਾਤਮਾ ਨੇ ਦੁਬਾਰਾ ਖੁਸ਼ੀ ਦਿੱਤੀ ਹੈ, ਇਹ ਤੋਂ ਅਸੀਂ ਬਹੁਤ ਖੁਸ਼ ਹਾਂ।
ਪਹਿਲੀ ਲੋਹੜੀ ਹੈ ਅੱਜ ਛੋਟੇ ਸ਼ੁਭ ਦੀ।
ਪਹਿਲੀ ਲੋਹੜੀ ਹੈ ਪਹਿਲੀ। ਪਿਛਲੇ ਸਾਲ ਵੀ ਮੈਂ ਲੋਹੜੀ ਪਾ ਕੇ ਗਈ ਸੀ, ਇਹੀ ਪ੍ਰਮਾਤਮਾ ਥੱਲੇ ਅਰਦਾਸ ਕਰਕੇ ਗਈ ਸੀ ਵੀ ਮੇਰਾ ਵਾਹਿਗੁਰੂ ਮੇਰੇ ਸ਼ੁਭ ਨੂੰ ਵਾਪਸ ਕਰ ਦਿਓ। ਮੇਰੀ ਵਾਹਿਗੁਰੂ ਨੇ ਸੁਣ ਲਈ, ਮੇਰਾ ਸ਼ੁਭ ਵਾਪਸ ਆ ਗਿਆ। ਬਹੁਤ ਖੁਸ਼ ਹਾਂ। ਖੁਸ਼ੀਆਂ ਦੇ ਵੀ ਲਫ਼ਜ਼ ਬਹੁਤ, ਮਤਲਬ ਜਿੰਨੇ ਵੀ ਅਸੀਂ ਕਹੀਏ ਓਨੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ।
ਪਹਿਲੀ ਵਾਰ ਕਈ ਲੋਕਾਂ ਨੇ ਸ਼ੁਭ ਨੂੰ ਦੇਖਿਆ, ਛੋਟੇ ਸ਼ੁਭ ਨੂੰ, ਤੇ ਬੜੀ ਖੁਸ਼ੀ ਲੱਗ ਰਹੀ ਹੈ।
ਹਾਂ, ਬਹੁਤ ਖੁਸ਼ੀ ਰਾਜੇ। ਅਸੀਂ ਤਾਂ ਹੁਣ ਪਹਿਲਾਂ ਤਾਂ ਸੁੱਖਾਂ ਸੁੱਖ ਕੇ ਲੈਤਾ, ਹੁਣ ਅਸੀਂ ਇਹਨੂੰ ਦਿਨੋਂ ਦਿਨ ਆਏਂ ਦੇਖਦੇ ਵੀ ਛੇਤੀ ਛੇਤੀ ਵੱਡਾ ਹੋਵੇ, ਅਸੀਂ ਉਹਦੇ ਜਿੱਡਾ ਹੀ ਕਰ ਲਈਏ, ਹੈ ਨਾ।
ਹੂੰ।
ਪਰਮਾਤਮਾ ਕਰੂਗਾ, ਹੈ ਨਾ।
ਗੱਲ ਕਰਦੇ ਹਾਂ।
ਤੇ ਰਾਜੇ ਬਸ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦੇ ਹਾਂ ਅਸੀਂ। ਪਰ ਅੱਜ ਤੱਕ ਮੈਂ ਕੁਛ ਨਹੀਂ ਬੋਲੀ, ਅੱਜ ਮੈਂ ਖੁਸ਼ੀ 'ਚ ਬੋਲ ਰਹੀ ਹਾਂ ਵੀ ਮੇਰੀ ਵਾਹਿਗੁਰੂ ਨੇ ਸੁਣ ਲਈ, ਇਹਦੀ ਲੰਬੀ ਉਮਰ ਕਰੇ। ਪਰ ਉਹ ਜਿਹੜਾ ਸਾਨੂੰ ਗਮ ਹੈ ਨਾ, ਉਹ ਤਾਂ ਸਾਨੂੰ ਗਮ ਹੈਗੀ ਹੈਗਾ।
ਕਿਤੇ ਨਾ ਕਿਤੇ ਉਸ ਗਮ ਨੂੰ।
ਉਹ ਗਮ ਤਾਂ ਸਾਨੂੰ ਜ਼ਿੰਦਗੀ ਭਰ ਹੀ ਨਹੀਂ ਆਉਂਦਾ ਸਾਡੇ ਸਾਹਾਂ 'ਚ ਵੀ। ਮੈਨੂੰ ਐਂ ਲੱਗਦਾ ਵੀ ਸਾਡੇ ਮਰਿਆਂ ਦੇ ਵੀ ਨਹੀਂ ਮੱਚਣਾ ਉਹ, ਹੈ ਨਾ, ਠੀਕ ਹੈ। ਪਰ ਜਿਹੜੀ ਅੱਜ ਖੁਸ਼ੀ ਸਾਨੂੰ ਪਰਮਾਤਮਾ ਨੇ ਵਾਪਸ ਦਿੱਤੀ ਹੈ, ਅਸੀਂ ਵਾਹਿਗੁਰੂ ਦਾ ਇਹ ਵੀ ਸ਼ੁਕਰਾਨਾ ਕਰਦੇ ਹਾਂ।
ਸਿੱਧੂ ਦੇ ਪ੍ਰਸ਼ੰਸਕਾਂ ਨੂੰ ਕੀ ਕਹੋਗੇ? ਅੱਜ ਪੂਰੇ ਦੇਸ਼ ਦੀ ਲੋਹੜੀ ਮਨਾਈ ਜਾ ਰਹੀ ਹੈ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿੱਥੇ ਜਿੱਥੇ ਵੀ ਲੋਹੜੀ ਮਨਾ ਰਹੇ ਨੇ। ਪਹਿਲਾਂ ਸਾਰੇ ਲੋਕਾਂ ਦੀਆਂ ਦੁਆਵਾਂ ਨਾਲ ਹੀ ਸ਼ੁਭ ਵਾਪਸ ਆਇਆ ਹੈਗਾ। ਜੇ ਅਸੀਂ ਕਹੀਏ ਵੀ ਇੱਕ ਦੇ ਵਾਪਸ ਆਇਆ, ਇੱਕ ਦੇ ਬੋਲਣ ਨਾਲ ਵਾਪਸ ਆਇਆ, ਇੱਕ ਦੇ ਨਾਲ ਨਹੀਂ। ਦੇਸਾਂ ਵਿਦੇਸ਼ਾਂ 'ਚ ਬੈਠਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵੀ ਮਤਲਬ ਰੋਜ਼ਾਨਾ ਹੀ ਅਰਦਾਸਾਂ ਕਰਦੇ ਸੀਗੇ ਸਾਰੇ, ਸਭ ਦੀਆਂ ਅਰਦਾਸਾਂ ਪੂਰੀਆਂ ਹੋ ਗਈਆਂ ਅੱਜ।
ਨਵਾਂ ਗੀਤ ਵੀ ਆ ਰਿਹਾ ਜੀ ਸਿੱਧੂ ਦਾ।
ਨਵਾਂ ਗੀਤ ਆ ਰਿਹਾ, ਸਾਨੂੰ ਖੁਸ਼ੀ ਹੈ, ਉਹਦੀ ਬਹੁਤ ਖੁਸ਼ੀ ਹੈ। ਤੇ ਪ੍ਰਮਾਤਮਾ ਇਹਨੂੰ ਲੰਬੀ ਉਮਰ ਕਰੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਮੇਰੀ ਉਮਰ ਸ਼ੁਭ ਨੂੰ ਲਾ ਦੇ, ਬਸ ਇਹਨੂੰ ਵੱਡਾ ਹੋਇਆ ਵੇਖੀਏ ਅਸੀਂ। ਜਿਹੜੇ ਸੁਪਨੇ ਉਹ ਤੇ ਪੂਰੇ ਕਰਨੇ ਸੀ, ਇਸੇ ਤੇ ਪੂਰੇ ਕਰੀਏ। ਹਾਂ, ਇਹਨੂੰ ਵੀ ਖੜਾਇਆ, ਉਹ ਵੀ ਗੋਦੀ 'ਚ ਸਾਡੀ 'ਚ ਬਹੁਤ।
ਤੇ ਇਹ ਤੋਂ ਪਹਿਲਾਂ ਵੱਡਾ ਸਿੱਧੂ ਸੀਗਾ, ਉਹ ਵੀ ਗੋਦੀ 'ਚ ਖੜਾਇਆ, ਕਿਵੇਂ ਲੱਗਦਾ ਕੀ?
ਉਹ ਤਾਂ ਤੁਹਾਨੂੰ ਮੈਂ ਦੱਸੀ ਜਾਂਦੀ ਹਾਂ ਪਹਿਲਾਂ ਵੀ ਉਹ ਪਲ ਤਾਂ ਜਿਹੜੇ ਸਾਡੇ ਦੁੱਖ ਵਾਲੇ ਨੇ, ਉਹ ਤਾਂ ਦੁੱਖ ਨਾਲ ਹੀ ਨੇ ਸਾਡੇ। ਉਹਨੂੰ ਵੀ ਅਸੀਂ ਬਹੁਤ ਉਂਗਲਾਂ ਨਾਲ ਮਿਣ ਮਿਣ ਹੀ ਵੱਡਾ ਕੀਤਾ ਸੀਗਾ, ਪਰ ਹੁਣ ਇਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਵੱਡਾ ਕਰਨਾ, ਪਰਮਾਤਮਾ ਨੇ ਵੱਡਾ ਕਰਨਾ। ਪਰ ਜਿਹੜੀ ਖੁਸ਼ੀ ਸਾਨੂੰ ਅੱਡ ਹੈ, ਅੱਜ ਸਾਡੀ ਵਾਪਸ ਕਰਤੀ ਖੁਸ਼ੀ।
ਸਿੱਧੂ ਨੇ ਹਮੇਸ਼ਾ।
ਕਾਲੇ ਖੁਸ਼ੀ ਦਾ ਮਾਹੌਲ ਅੱਜ ਫੇਰ, ਤੇ ਸਿੱਧੂ ਦੀ ਤਰ੍ਹਾਂ ਜਿਵੇਂ ਸਿੱਧੂ ਜਸ਼ਨ ਮਨਾਉਂਦਾ ਹੁੰਦਾ, ਅੱਜ ਮਾਹੌਲ ਜਸ਼ਨ ਦਾ ਬਣਿਆ ਪਿਆ, ਪਹਿਲੀ ਲੋਹੜੀ ਹੈ ਸਿੱਧੂ।
ਹਾਂ ਬਾਈ, ਵਧੀਆ ਜਸ਼ਨ, ਜਿਵੇਂ ਸਿੱਧੂ ਦਾ ਅੱਗੇ ਮਾਹੌਲ ਹੁੰਦਾ ਨਾ, ਉਵੇਂ ਹੀ ਜਸ਼ਨ ਮੰਨੀ ਜਾਂਦਾ। ਅੱਜ ਪੂਰੇ ਸਾਰੇ ਪਿੰਡ ਨੂੰ ਖੁਸ਼ੀ ਹੈਗੀ ਹਨਾ, ਸਾਰਾ ਪਿੰਡ ਆਇਆ ਬੈਠਾ ਹੈਗਾ, ਵਧੀਆ ਖੁਸ਼ੀ ਮਨਾਈ ਜਾਂਦੇ ਹੈਗੇ, ਪੂਰਾ ਚਾਅ ਚੜਿਆ ਪਿਆ ਹੈਗਾ।
ਸਿੱਧੂ ਦੇ ਫੈਨਸ ਨੂੰ ਕੀ ਕਹੋਗੇ? ਨਵਾਂ ਗੀਤ ਵੀ ਆ ਰਿਹਾ ਸੁਣਨ ਚ ਆਇਆ।
ਹਾਂ, ਨਵਾਂ ਗਾਣਾ ਆ ਰਿਹਾ, ਬਹੁਤ ਜਲਦੀ ਆ ਰਿਹਾ ਗਾਣਾ, ਤੇ ਸਿੱਧੂ ਦੇ ਫੈਨਸਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਹੁਤ ਜਲਦੀ ਤੋਂ ਜਲਦੀ ਗਾਣਾ ਆ ਰਿਹਾ ਹੈਗਾ ਤੇ ਤੁਹਾਡਾ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਨੇ।
ਹੂੰ ਹੂੰ। ਖਤਮ ਹਾਂਜੀ, ਕੀ ਨਾਮ ਹੈ ਜੀ?
ਹਰਮਨ ਸਿੰਘ ਮੂਸਾ ਜੀ।
ਸਰਪੰਚ ਜੀ, ਅੱਜ ਸ਼ੁਭ ਦੀ ਛੋਟੇ ਦੀ ਪਹਿਲੀ ਲੋਹੜੀ ਹੈ, ਕਿਵੇਂ ਲੱਗ ਰਿਹਾ ਹੈ, ਪਹੁੰਚੇ ਹੋ ਤੁਸੀਂ?
ਬਹੁਤ ਹੀ ਵਧੀਆ ਲੱਗ ਰਿਹਾ ਜੀ। ਜੇ ਪਿਛਲੀ ਗੱਲ ਨੂੰ ਯਾਦ ਲੱਗਦਾ ਤਾਂ ਅਫਸੋਸ ਵੀ ਹੁੰਦਾ ਹੈ। ਅੱਜ ਦੀ ਚੀਜ਼ ਨੂੰ ਅਸੀਂ ਦੇਖ ਕੇ ਤਾਂ ਅਸੀਂ ਖੁਸ਼ ਵੀ ਹਾਂ। ਬਹੁਤ ਚੜ੍ਹਦੀ ਕਲਾ ਜੀ, ਸਾਰਾ ਅਸੀਂ ਖੁਸ਼ ਹਾਂ, ਨਗਰ ਦੇ ਸਾਰੇ ਬੈਠੇ ਮਨਾ ਰਹੇ ਹਾਂ, ਸਾਰੇ ਰਲ ਮਿਲ ਕੇ ਲੋਹੜੀ।
ਇੱਕ ਪਾਸੇ ਗਮਾਂ ਦਾ ਮਾਹੌਲ ਸੀ ਤੇ ਅੱਜ ਖੁਸ਼ੀਆਂ ਜਿਹੜੀਆਂ ਪਰਤੀਆਂ ਨੇ ਤੇ ਪਹਿਲੀ ਵਾਰ ਜਸ਼ਨ ਦਾ ਮਾਹੌਲ ਦੇਖਣ ਨੂੰ।
ਖੁਸ਼, ਹਾਂਜੀ, ਜਸ਼ਨ ਦਾ ਮਾਹੌਲ ਜੀ।
ਹਾਂਜੀ,
ਪਹਿਲਾਂ ਉਹ ਸਿੱਧੂ ਵੇਲੇ ਵੀ ਪਹਿਲਾਂ ਅਸੀਂ ਬਹੁਤ ਖੁਸ਼ੀਆਂ ਮਨਾਈਆਂ ਨੇ ਤੇ ਉਦੋਂ ਪਤਾ ਤੁਹਾਨੂੰ ਪਤਾ ਹੀ ਹੈ ਵੀ ਇਦੋਂ ਪਹਿਲਾਂ ਅੱਜ ਤਾਈਂ ਉਦਾਸ ਸੀ, ਅੱਜ ਅਸੀਂ ਪੂਰਾ ਖੁਸ਼ੀ ਦਾ ਮਾਹੌਲ ਆ ਗਿਆ ਜੀ।
ਹੂੰ ਹੂੰ ਹੂੰ
ਜਿੱਦੇ ਛੋਟੇ ਸਿੱਧੂ ਨੇ ਜਨਮ ਲਿਆ ਉਹਦੇ ਵੀ ਅਸੀਂ ਖੁਸ਼ੀਆਂ ਮਨਾਈਆਂ, ਉਦੋਂ ਵੀ ਸਾਰੇ ਇੱਥੇ ਸੀਗੇ ਤੇ ਉਹਦੇ ਆਤਿਸ਼ਬਾਜ਼ੀਆਂ ਵਗੈਰਾ ਜੋ ਪਟਾਕੇ ਉਹਦੇ ਵੀ ਆਪਾਂ ਚਲਾਏ ਸਾਰਿਆਂ ਨੇ ਤੇ ਉਹ ਉਹੀ ਅੱਜ ਜਸ਼ਨ ਅੱਜ ਬਣਿਆ ਪਿਆ।
ਹੂੰ ਹੂੰ।
ਕੀ ਕਹੋਗੇ ਦਰਸ਼ਕਾਂ ਨੂੰ ਜੀ? ਮੈਂ ਤਾਂ ਕੀ ਕਹੋਗੇ, ਅੱਜ ਸਿੱਧੂ ਦੀ ਖੁਸ਼ੀ ਮਨਾਉਣ ਆਏ ਹੋ ਇੱਥੇ?
ਬਹੁਤ ਖੁਸ਼ੀ ਹੋਈ ਹੈ ਜੀ, ਏਦੂ ਵੱਧ ਖੁਸ਼ੀ ਕੀ ਹੋਊਗੀ?
ਦਰਸ਼ਕਾਂ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਉਹਨਾਂ ਦੀਆਂ ਲੱਖਾਂ ਕਰੋੜਾਂ ਅਰਦਾਸਾਂ ਦੇ ਸਦਕਾ ਅੱਜ ਕਹਿੰਦੇ ਹੁੰਦੇ ਆ, ਭੁੱਬਲ ਤੇ ਪਾਣੀ ਪਿਆ। ਥੋੜਾ ਜਿਹਾ ਮਨ ਨੂੰ ਹੋਇਆ, ਉਹ ਤਾਂ ਘਾਟਾ ਤਾਂ ਉਹਦਾ ਸ਼ੁਭ ਦਾ ਘਾਟਾ ਤਾਂ ਸਾਰੀ ਜ਼ਿੰਦਗੀ ਨਹੀਂ ਪੂਰਾ ਹੋ ਸਕਦਾ, ਤੇ ਪਰ ਇਹ ਇੱਕ ਸਾਡੇ ਜਿਉਣ ਦਾ ਮਕਸਦ।
ਤਾਂ ਮਿੱਤਰੋ, ਤੁਸੀਂ ਨੇ ਦੇਖਿਆ ਕਿ ਕਿਸ ਤਰ੍ਹਾਂ ਲੋਹੜੀ ਵਾਲੇ ਦਿਨ ਜਸ਼ਨ ਮਨਾਇਆ ਗਿਆ, ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਲੋਹੜੀ ਮਨਾਈ ਗਈ। ਮਿੱਤਰੋ, ਔਖਾ ਬਹੁਤ ਹੁੰਦਾ ਹੈ ਜਦੋਂ ਇੱਕ ਵਾਰ ਬੰਦਾ ਟੌਪ ਤੇ ਪਹੁੰਚ ਜਾਂਦਾ ਹੈ, ਇੱਕ ਵਾਰ ਜ਼ੈਡ ਤੱਕ ਦਾ ਸਫ਼ਰ ਕਰ ਲੈਂਦਾ ਹੈ, ਉਸ ਤੋਂ ਬਾਅਦ ਏ ਤੋਂ ਦੁਬਾਰਾ ਸ਼ੁਰੂਆਤ ਕਰਨੀ ਔਖੀ ਬਹੁਤ ਹੈ, ਪਰ ਜਿਗਰੇ ਬਹੁਤ ਵੱਡੇ ਨੇ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਦੇ। ਹਮੇਸ਼ਾ ਇਹੀ ਸੁੱਖ ਮੰਗਦੇ ਆਏ ਆ ਕਿ ਇਸ ਪਰਿਵਾਰ ਤੇ ਰੱਬ ਕਿਰਪਾ ਬਣਾਈ ਰੱਖੇ। ਅੱਗੇ ਵੀ ਇਹੀ ਦੁਆ ਕਰਾਂਗੇ ਰੱਬ ਅੱਗੇ ਕਿ ਛੋਟਾ ਸਿੱਧੂ ਜਲਦੀ ਵੱਡਾ ਹੋਵੇ ਅਤੇ ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰੇ। ਤਾਂ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਕਿਵੇਂ ਲੱਗੀ ਕਮੈਂਟ ਕਰ ਦਿਓ। ਧੰਨਵਾਦ, ਰੱਬ ਰਾਖਾ।